ਨੂੰ ਬਹੁਤ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਇਹ ਮੇਰੇ ਬਜ਼ੁਰਗ ਆ, 96 ਸਾਲ ਦੇ। ਇਹ ਕਬੱਡੀ ਦੇ ਇੰਨੇ ਜ਼ਿਆਦਾ ਸ਼ੌਕੀਨ ਆ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਹ ਰੋਜ਼ ਘੱਟ ਤੋਂ ਘੱਟ 2-3 ਘੰਟੇ ਇਹ ਮੈਚ ਦੇਖਦੇ ਆ। ਦੇਖੋ, ਅੱਜ ਵੀ ਮੈਚ ਲੱਗਾ ਆ ਭਾਈ ਲੱਧੂ ਤੇ ਫਰੰਦੀਪੁਰ 'ਚ। ਤੇ ਇਹ ਦੇਖ ਲਓ ਵੀ ਕਿੰਨੀ ਕਿੰਨੀ ਰੂਹ ਨਾਲ ਦੇਖਣ ਡਏ ਆ।
ਸਰਦਾਰ ਦਰਸ਼ਨ ਸਿੰਘ ਸਰਪੰਚ ਦਾ ਪੁੱਤ ਜੋਬਨ ਦਾ ਵੀਰ, ਇਸ ਸਮੇਂ ਕਹਿੰਦੇ ਸਾਡੇ ਮਨਜੀਤ ਬਾਈ ਹੋਣਾਂ ਦੇ ਨਾਲ ਪੂਰੇ ਕਹਿੰਦੇ ਰਿਸ਼ਤੇਦਾਰ ਆਏ, ਪਰ ਕੋਈ ਲਾਡੀ ਸਿਆ, ਮੇਰਾ ਖਿਆਲ
ਦੇਖਿਆ? ਬਹੁਤ ਸ਼ੌਕੀਨ ਆ ਮੇਰੇ ਬਾਪੂ। ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਦੀ ਵੱਡੀ ਲੰਮੀ ਉਮਰ ਹੋਵੇ। ਤੇ ਸਾਡੇ ਲਈ ਸਾਡਾ ਬਾਪੂ ਨਾ ਹੀਰਾ ਆ, ਜੋ ਕਹਿ ਦੇ ਉਹ ਹਾਜ਼ਰ ਆ। ਆਹ ਦੇਖੋ, ਠੀਕ ਹੈ ਜੀ, ਇਹ ਆ ਬਾਪੂ ਜੀ। ਇਹ ਫੋਟੋ ਆ ਜੀ ਮਹਾਂਪੁਰਖ ਸੰਤ ਬਾਬਾ ਬਹਾਦਰ ਸਿੰਘ ਜੀ ਸੰਸਾਰਪੁਰ ਮੱਕੋਵਾਲ ਵਾਲੇ। ਜਿੰਨੇ ਜਪੀ ਤਪੀ ਇਹ ਸੀ ਨਾ, ਮੈਂ ਅੱਜ ਤੱਕ ਇੰਨੇ ਜਪ ਤਪ ਵਾਲੇ ਮਹਾਂਪੁਰਖ ਨੂੰ ਨਹੀਂ ਮਿਲਿਆ। ਔਰ ਕਿਸੇ ਦਾ 1 ਰੁਪਈਆ ਚਾੜ੍ਹਿਆ ਵੀ ਹੱਥ ਨਹੀਂ ਲਾਉਂਦੇ ਸੀ। ਪੈਸਾ ਤਾਂ ਬਹੁਤ ਦੂਰ ਦੀ ਗੱਲ ਆ ਬਈ ਕਿਸੇ ਦੇ ਘਰ ਤੋਂ, ਉਸ ਘਰ ਤੋਂ ਪਾਣੀ ਨਹੀਂ ਇਹ ਪੀਂਦੇ ਸੀ ਜਿਹੜੇ ਘਰ ਪਤਾ ਲੱਗ ਜਾਏ ਇਹਨਾਂ ਨੂੰ ਕੋਈ ਮੀਟ, ਆਂਡਾ, ਸ਼ਰਾਬ ਜਾਂ ਕੋਈ ਦੋ ਨੰਬਰ ਦੀ ਕਮਾਈ ਆ, ਵੀ ਦਸਾਂ ਨੌਹਾਂ ਦੀ ਨਹੀਂ ਕਮਾਈ, ਉਸ ਘਰ ਤੋਂ ਇਹਨਾਂ ਨੇ ਪਾਣੀ ਵੀ ਕਦੀ ਨਹੀਂ ਪੀਤਾ। ਔਰ ਇਹ ਮਹਾਂਪੁਰਖ, ਮੈਂ ਸਾਰੀ ਸਾਰੀ ਰਾਤ ਕੋਠੇ ਤੇ ਧਰੂ ਭਗਤ ਦੀ ਪਰਿਕਰਮਾ ਕਰੀ ਜਾਣੀ ਤੇ ਪਾਠ ਕਰੀ ਜਾਣੇ। ਇਹ ਸੀਗੇ ਸੰਤ ਬਾਬਾ ਬਹਾਦਰ ਸਿੰਘ ਜੀ। ਤੇ ਇਹ ਮੇਰੇ ਬਜ਼ੁਰਗ ਮੈਚ ਦੇਖਣ ਡਏ, ਭਾਈ ਲੱਧੂ ਤੇ ਫਰੰਦੀਪੁਰ। ਠੀਕ ਹੈ ਜੀ, ਇਹ ਹੈ ਮੇਰੇ ਬਜ਼ੁਰਗ ਜੀ। ਇਹ ਪਾਕਿਸਤਾਨ ਦੇ ਚੱਕ 298, ਜ਼ਿਲ੍ਹਾ ਲਾਇਲਪੁਰ, ਮਿੰਟਗੁਮਰੀ ਤੋਂ ਆਏ ਸੀ। ਪਾਪਾ, ਤੁਹਾਨੂੰ ਕਬੱਡੀ ਪਸੰਦ ਵਾ? ਕਿੰਨੀ ਕੁ?
ਦੇਖੀ ਦੀ ਤਰ੍ਹਾਂ ਹੀ ਹੈ।
ਪਾਪਾ ਜੀ ਸਾਡੇ ਨਾ ਇੱਥੇ ਬਿਲਕੁਲ ਸਾਡੇ ਲਾਗੇ ਆ ਸੀਕਰੀ ਪਿੰਡ, ਉੱਥੇ ਮੇਲਾ ਹੁੰਦਾ ਹੁੰਦਾ ਕ੍ਰਿਸ਼ਨ ਜਨਮ ਅਸ਼ਟਮੀ ਤੇ, ਉੱਥੇ ਵੀ ਇਹ ਹਰ ਸਾਲ ਜਾ ਕੇ ਤਿੰਨੋਂ ਦਿਨ ਦੇਖਦੇ ਹੁੰਦੇ ਸੀ। ਹਾਂਜੀ।
ਉਹ ਦੇਖ ਲੈ, ਮੁੜ ਕੇ ਉਹਨੇ ਜਾਣ ਲੱਗਿਆ ਨਹੀਂ ਪੁੱਛਿਆ।
ਦੇਖ ਲਾ। ਤੇ ਬਾਕੀ ਬਈ اوہ توں بعد فیر آپاں ہر سال ٹورنامنٹ کراؤن لگے۔ نارتھ انڈیا کبڈی فیڈریشن دا ہوشیارپور دے وچ سب توں پہلا میچ آپاں کروایا۔ 22 ٹورنامنٹ آپاں نا کروائے فیر۔ ٹھیک ہے جی۔ ایہہ ہے میرے ستکارجوگ بزرگ سردار بلونت سنگھ جی، سرپنچ وی رہ چکے آ۔ ایہہ سب ایہناں دی مہربانی آ، ایہناں دی کرپا آ۔ اور ایہہ بزرگ میرے پاکستان، جدوں سن 47 دے وچ پاکستان تے انڈیا بنیا نا، ایہہ 11ویں چ پڑھدے سیگے تے اوس ٹائم توں، 11ویں چ پڑھدے سیگے تے سب گھر بار اجڑ گئے تے فیر ایتھے آ کے ایہناں نے بڑیاں محنتاں کیتیاں۔ پاکستان والا پنڈ دا ناں سیگا چک 298، ضلع لائلپور، منٹگمری۔ ٹھیک ہے جی، ایہہ سیگا۔ تے ایہہ میرا پکا ہے جی۔ کیہنوں کیہنوں پسند آ جی پکا، کریو کمنٹ۔ ہے پسند کسے نوں تاں دسیو ضرور۔ ٹھیک ہے جی۔ تے سو اج میرے تردیاں تردیاں دماغ چ آیا، میں کہیا چل لائیو ہو کے دیکھدا یوٹیوب تے۔ تے ایتھے نا ساڈے ایکیں بجڑا تسیں جاندے ہی ہو، اوہ بڑا، اوہ دیکھیو، نگاہ ماریو ڈینگ دے اتے۔ ایہہ دیہدے نہیں، بوٹا آ رہیا موہرے، بوٹا آ رہیا موہرے۔ اوتھے بڑے آ، اوہ دیہدے ہونے آ۔ آہ بڑا اوتھے ایکیں ایہناں نے رونقاں لائیاں آ۔ جیہو جیہی برسات آؤندی آ، ایہہ پہنچ جاندے آ۔ ٹھیک ہے۔ باقی اک آہ میں بوٹا نا امریکہ توں لے کے آیا سی۔ دیکھو کنا سوہنے پھل آ ایہنوں، نکے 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 لگدے ایہنوں پھل۔ ٹھیک ہے جی۔ ایہہ ساڈے کچن گارڈن جیہنوں کہہ لئی دا۔ ایہہ سچی کلی آ، ایہدا مہک کیا باتاں، بہت سوہنا، بہت سوہنا۔ تے آہ اک آپاں امب دا بوٹا تیار کیتا، ٹھیک ہے جی۔ ਓ واਹਿਗੁਰੂ, ਵਾਹਿਗੁਰੂ, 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 ਵਾਹਿਗੁਰੂ। ٹھیک ہے جی، ایہہ میرا ਵਾਹਿਗੁਰੂ, ਵਾਹਿਗੁਰੂ। ਦੇਖ ਲਓ ਕੁਦਰਤ। ਕਦੀ ਸੁਣਿਆ ਸੀ ਪੰਜਾਬ ਦੇ ਵਿੱਚ ਸੇਬ? ਦੇਖੋ, ਗੁੱਛਿਆਂ ਦੇ ਗੁੱਛੇ, ਜਿੱਥੇ ਲੱਗਦੇ ਗੁੱਛਿਆਂ ਦੇ ਗੁੱਛੇ। ਆਹ ਦੇਖੋ, ਆਹ ਦੇਖੋ, ਜਿੱਥੇ ਵੀ ਲੱਗਦੇ ਇਹ ਗੁੱਛੇ ਹੀ ਲੱਗਦੇ ਆ। ਛੇ ਸੱਤ ਥਾਂ ਇਹਨੂੰ ਗੁੱਛੇ ਲੱਗੇ ਹੋਏ ਆ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਠੀਕ ਹੈ ਜੀ। ਔਰ ਇਹਨੂੰ ਫਲਾਕਾ ਵੀ ਆ ਰਿਹਾ। ਨਹੀਂ, ਨਹੀਂ, ਭੁਲੇਖਾ ਲੱਗਾ। ਆਹ ਰੁਦਰਾਕਸ਼ ਆ ਜੀ। ਆਹ ਦੇਖੋ, ਨਿੱਕੇ ਨਿੱਕੇ ਰੁਦਰਾਕਸ਼ ਲੱਗੇ ਹੋਏ ਨਾ ਜੀ। ਆਹ ਦੇਖੋ, ਇਹ ਰੁਦਰਾਕਸ਼ ਦਾ ਬੂਟਾ, ਜਿਹੜੇ ਗਲ ਦੇ ਵਿੱਚ ਨਹੀਂ ਮਾਲਾ ਪਾਉਂਦੇ ਹੁੰਦੇ ਆਪਾਂ ਰੁਦਰਾਕਸ਼ ਦੀਆਂ, ਇਹ ਉਹ ਬੂਟਾ ਆ। ਬਹੁਤ ਲੱਗੇ ਹੋਏ ਇਹਨੂੰ ਰੁਦਰਾਕਸ਼, ਠੀਕ ਹੈ ਜੀ। ਤੇ ਆਹ ਵੀ ਸੇਬ ਹੀ ਆ। ਆਹ ਦੇਖਿਓ, ਇਹ ਹੋਰ ਵੈਰਾਈਟੀ ਆ ਵੈਸੇ। ਆਹ ਦੇਖਿਓ, ਲੱਗਾ ਨਾ, ਇਹਨੂੰ ਘੱਟ ਲੱਗੇ ਹੋਏ ਆ। ਇਹਨੂੰ ਇੱਧਰ ਐਵੇਂ 20 ਕੁ ਦਾਣੇ ਹੀ ਹੋਣੇ ਆ। ਹੈ ਬੂਟਾ ਉਹਦਾ ਵੱਡਾ ਆ, ਬੂਟਾ ਵੱਡਾ ਆ। ਤੇ ਜਿੱਦਾਂ ਹੁਣ ਦੇਖ ਲਓ, ਇਹ ਸੀ ਤਾਂ ਪਹਾੜੀ ਫਲ ਸੇਬ, ਪਰ ਇੱਥੇ ਪੰਜਾਬ 'ਚ ਵੀ ਹੋ ਰਿਹਾ। ਤੇ ਆਹ ਵੀ ਚੀਲ ਵੀ ਪਹਾੜੀ ਆ, ਤੇ ਇਹਦੀ ਉਮਰ ਹੋ ਗਈ ਹੋਣੀ ਆ 8-9 ਸਾਲ, ਤੇ ਇਹ ਐਡਾ ਕੁ ਹੀ ਹੋਇਆ ਹਾਲੇ। ਦੇਖ ਲਓ, ਇਹਨੂੰ ਇਹ ਵਾਤਾਵਰਨ ਨਹੀਂ ਚੰਗਾ ਲੱਗਾ, ਇਹਦੇ ਅਨੁਕੂਲ ਨਹੀਂ ਹੈਗਾ। ਇਹ ਦੇਖ ਲਓ, ਛੋਟਾ ਜਿਹਾ ਹੀ ਰਹਿ ਗਈ ਆ ਚੀਲ। ਠੀਕ ਹੈ ਜੀ। ਤੇ ਆਹ ਘਰ ਦੇ ਵਿੱਚ ਇਹ ਦੇਖੋ ਅੰਬ ਲੱਗੇ ਹੋਏ ਆ। ਆਹ ਦੇਖੋ, ਲੱਗੇ ਹੋਏ ਨਾ, ਬੜੇ ਤੋਂ ਤੋੜੇ ਆ ਕੀ। ਇੰਨੇ ਕੁ ਬੂਟੇ ਉੱਤੋਂ ਨਾ 50-60 ਕਿਲੋ ਲੱਥੇ ਹੋਣੇ ਆ। ਠੀਕ ਹੈ ਜੀ। ਚਲੋ, ਆਗਿਆ ਲਓ ਜੀ। ਮਹਾਰਾਜ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਤੁਹਾਨੂੰ ਸਭ ਨੂੰ ਸਦਾ ਚੜ੍ਹਦੀ ਕਲਾ, ਤੰਦਰੁਸਤੀਆਂ ਬਖਸ਼ਣ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।